ਇੱਕ ਦਿਨ ਕਬੀਰ ਜੀ ਕਹਿਣ ਲੱਗੇ, ਸਤਸੰਗੀ ਜਨੋ, ਮੇਰੀ ਆਵਾਜ਼ ਨੂੰ ਸੁਣੋ, ਆਓ ਮੇਰੇ ਨਾਲ ਇਕੱਠੇ ਹੋ ਕੇ ਆਪਾਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ। ਜਿਵੇਂ ਅੱਜ ਸੰਗਤ ਨੇ ਇਕੱਠੇ ਹੋ ਕੇ ਨਾਲ ਖਲੋਣਾ, ਫਿਰ ਗਿਆਨੀ ਜੀ ਨੇ ਖਲੋਣਾ। ਕਹਿਤ ਕਬੀਰ ਸੁਣੋ ਰੇ ਸੰਤੋ, ਕੀ ਕਹਿਣਾ ਮਹਾਰਾਜ? ਕਹਿੰਦੇ, ਖੇਤ ਹੀ ਕਰੋ ਨਿਬੇਰਾ। ਮਹਾਰਾਜ ਨੂੰ ਕਹਿ ਦੇਣਾ, ਮਹਾਰਾਜ ਮੇਰਾ ਨਿਬੇੜਾ ਕਰ ਦਿਓ। ਕਬੀਰ ਜੀ, ਐਡੀ ਕਿਹੜੀ ਗੱਲ ਹੋ ਗਈ? ਕਹਿੰਦੇ, ਅਬ ਕੀ ਬਾਰ ਬਖਸ਼ ਬੰਦੇ ਕੋ। ਇਹ ਆਖੋ ਕਬੀਰ ਜਿਹੜਾ ਬੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਨੂੰ ਬਖਸ਼ ਲਈਂ, ਇੰਨਾ ਨਾ ਬਖਸ਼ੀਂ ਭਈ ਬਹੁਰ ਨਾ ਭਉ ਜਲ ਫੇਰਾ, ਦੁਬਾਰਾ ਦੁਬਾਰਾ ਧਰਤੀ ਦੇ ਵਿੱਚ ਜੀਵਨ ਤੇ ਮਰਨ ਦੇ ਚੱਕਰਾਂ 'ਚ ਨਾ ਪੈਣਾ ਪਵੇ, ਮਹਾਰਾਜ ਤੂੰ ਮੈਨੂੰ ਬਖਸ਼ ਲਈਂ। ਇਹ ਅਰਦਾਸ ਰੂਪੀ ਸ਼ਬਦ ਹੈ ਜੋ ਆਪਾਂ ਪੜ੍ਹ ਕੇ ਸਮਾਪਤੀ ਕਰ ਦੇਣੀ ਹੈ। ਤੋ ਆਪ ਸਾਰੀ ਸੰਗਤ ਪ੍ਰੇਮ ਸਹਿਤ ਇਸ ਸ਼ਬਦ ਨੂੰ ਸਰਵਣ ਕਰੋ। ਅਬ ਕੀ ਬਾਰ ਬਖਸ਼ ਬੰਦੇ ਕੋ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨ ਭਉ ਜਲ ਫੇਰਾ, ਬਹੁਰ ਨ ਭਉ ਜਲ ਫੇਰਾ, ਬਹੁਰ ਨ ਭਉ ਜਲ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ। ਕਹਿਤ ਕਬੀਰ ਸੁਣੋ ਰੇ ਸੰਤਾ, ਖੇਤ ਹੀ ਕਰੋ ਨਿਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਉ ਜਲ ਫੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ।
ਦੇਹੀ ਗਾਵਾਂ ਜੀਉ ਧਰ ਮਹਿਤਾ, ਬਸਲੇ ਪੰਚ ਕਿਰਸਾਨਾ। ਨੈਣੂ ਨਕਟੂ ਸ਼ਰਵਣੂ ਰਸ ਪਤ, ਇੰਦਰੀ ਕਹਿਆ ਨ ਮਾਨਾ। ਬਾਬਾ ਆਪਣਾ ਵਸੋਂ ਏਕਾ।
ਬਾਬਾ ਆਪਣਾ ਵਸੋਂ ਏਕਾ।
ਘਰੀ ਘਰੀ ਕਾ ਲੇਖਾ ਮੰਗੈ, ਕਾਇਥ ਚੇਤੁ ਨਾਉ, ਕਾਇਥ ਚੇਤੁ ਨਾਉ, ਕਾਇਥ ਚੇਤੁ ਨਾਉ। ਅਬ ਕੀ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ। ਧਰਮ ਰਾਏ ਜਬ ਲੇਖਾ ਮੰਗੈ, ਬਾਕੀ ਨਿਕਲਸੀ ਭਾਰੀ। ਪੰਚ ਕਿਰਸਾਨ ਭਾਜ ਗਏ।
ਪੰਚ ਕਿਰਸਾਨ ਭਾਜ ਗਏ।
ਲੈ ਬਾਂਧਿਓ ਜੀਉ ਦਰਬਾਰੀ, ਲੈ ਬਾਂਧਿਓ
ਜੀਉ ਦਰਬਾਰੀ।
ਬਹੁਰ ਨਾ ਭੌਜਲ ਬੇਰਾ, ਬਹੁਰ ਨਾ ਭੌਜਲ ਬੇਰਾ, ਬਹੁਰ ਨਾ ਭੌਜਲ ਬੇਰਾ।
ਅਬ ਕੀ ਬਾਰ
ਬਖਸ਼ ਬੰਦੇ ਕੋ,
ਅਬ ਕੀ ਬਾਰ
ਬਖਸ਼ ਬੰਦੇ ਕੋ, ਬਖਸ਼ ਬੰਦੇ ਕੋ, ਬਖਸ਼ ਬੰਦੇ ਕੋ। ਪਿਆਰ ਨਾਲ ਆਖੋ ਸਾਧ ਸੰਗਤ ਜੀ, ਸਤਿਨਾਮ ਸ੍ਰੀ।